ਜਿੱਥੇ ਅਸ਼ੋਕ ਜੀ ਦਾ ਤਾੜੀਆਂ ਲਾ ਕੇ ਸਵਾਗਤ ਕਰੋ ਜੀ। ਵੇਖੋ, ਆਪਣੇ ਆਪ ਨੂੰ ਸਰੀਰਕ ਤੌਰ ਤੇ ਕਿੰਨਾ ਫਿੱਟ ਰੱਖਿਆ। ਜਿੱਥੇ ਸਾਡੇ ਡਿਊਟੀ ਤੇ ਰੁਝੇਵੇਂ ਹੁੰਦੇ ਆ, ਕਿੰਨੇ ਸਟ੍ਰੈਸ ਦੇ ਵਿੱਚ ਨੌਕਰੀ ਕਰਦੇ ਆ, ਨਾਲ ਨਾਲ ਸਰੀਰ ਨੂੰ ਫਿੱਟ ਰੱਖਣਾ ਵੀ ਬਹੁਤ ਜ਼ਰੂਰੀ ਆ। ਅਗਰ ਸਾਡਾ ਸਰੀਰ ਫਿੱਟ ਹੋਊਗਾ, ਮਾਨਸਿਕ ਤੌਰ ਤੇ ਮਜ਼ਬੂਤ ਹੋਵਾਂਗੇ ਤਾਂ। ਸਾਡੇ ਦਰਮਿਆਨ ਐਸ ਕੇ ਬਾਂਸਲ ਜੀ, ਸਾਡੇ ਜਿਹੜੇ ਕਮੇਟੀ ਮੈਂਬਰ ਆ, ਵੇਖ ਲਓ, retired principal I T I. C A staff versus Punjab Police district Moga, ਕੁੜੀਆਂ ਦਾ ਮੈਚ। ਗੁੱਡ, ਪੂਰਾ ਜ਼ੋਰ ਦਿਖਾਉਂਦੇ ਹੋਏ, ਸ਼ਾਬਾਸ਼। ਇੱਕ, ਦੋ, ਤਿੰਨ, ਬਹੁਤ ਜ਼ੋਰ ਖਿੱਚੋ, ਸ਼ਾਬਾਸ਼, ਖਿੱਚੋ ਬਾਈ, ਬਹੁਤ ਜ਼ੋਰ, ਸ਼ਾਬਾਸ਼, ਆਗੇ, ਗੁੱਡ, ਬਹੁਤ ਵਧੀਆ ਭਾਈ, ਸ਼ਾਬਾਸ਼, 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 ਲੈ ਜਾਓ, ਲੈ ਜਾਓ, ਲੈ ਜਾਓ, ਗੁੱਡ, ਬਹੁਤ ਵਧੀਆ, ਸ਼ਾਬਾਸ਼, ਬਹੁਤ ਵਾਹ ਜੀ ਵਾਹ, ਕਿਆ ਬਾਤ। ਲੈ ਜਾਓ, ਥੋੜੀ ਕਸਰ ਰਹਿ ਗਈ ਬਾਕੀ। ਵਧੀਆ ਜ਼ੋਰ ਦਿਖਾਉਂਦੇ ਪੰਜਾਬ ਪੁਲਿਸ, ਜ਼ੋਰ ਲਾਉਂਦੀ ਪੂਰਾ। ਗੁੱਡ, ਬਹੁਤ ਥੋੜੀ ਕਸਰ ਹੋਰ ਬਾਕੀ। ਵਾਹ ਜੀ ਵਾਹ, ਪੰਜਾਬ ਪੁਲਿਸ ਜਿੱਤੇ। ਗੁੱਡ, ਸ਼ਾਬਾਸ਼, ਆਪ ਥੋੜਾ, ਸ਼ਾਬਾਸ਼। ਬਣਦੀ ਹੈ ਕਿ ਅੱਜ ਫਲਾਣੇ ਕਾਲਜ ਵਿੱਚ, ਸਕੂਲ ਦੇ ਵਿੱਚ ਤਸਵੀਰਾਂ ਲਗਾਇਆ ਗਿਆ ਔਰ ਲੋਕਾਂ ਨੂੰ ਜਾਗਰੂਕ ਕੀਤਾ ਗਿਆ, ਟ੍ਰੈਫਿਕ ਰੂਲ ਬਾਰੇ ਜਾਣਕਾਰੀ ਦਿੱਤੀ ਗਈ। ਥੋੜਾ ਜਿਹਾ ਦੇ ਹੇਠ ਜਿਹੜੇ ਪ੍ਰੋਗਰਾਮ ਕਰਵਾਏ ਜਾ ਰਹੇ ਆ, ਸਾਡਾ ਜਿਹੜਾ ਪ੍ਰੋਗਰਾਮ ਕਰਾਉਣ ਦਾ ਜਿਹੜਾ ਮਕਸਦ ਆ, ਉਹ ਨੌਜਵਾਨਾਂ ਨੂੰ ਡਰੱਗ ਤੋਂ ਵਿੱਚੋਂ ਕੱਢਣਾ, ਖੇਡਾਂ ਨਾਲ ਜੋੜਨਾ, ਸਿਹਤ ਦੇ ਨਾਲ ਜੋੜਨਾ। ਅਗਰ ਸਾਡੇ ਨੌਜਵਾਨ ਇਸੇ ਤਰ੍ਹਾਂ ਸਾਨੂੰ ਸਹਿਯੋਗ ਕਰੋ ਤਾਂ ਕਿ ਆਪਾਂ ਰਲ ਮਿਲ ਕੇ ਨਸ਼ਾ ਮੁਕਤ ਪੰਜਾਬ ਬਣਾਈਏ, ਨਸ਼ਾ ਮੁਕਤ ਜ਼ਿਲ੍ਹਾ ਮੋਗਾ ਬਣਾਈਏ। ਔਰ ਮੇਰੀ ਬੇਨਤੀ ਆ ਕੋਚ ਸਾਹਿਬਾਨ ਨੂੰ ਵੀ ਜਲਦੀ ਜਲਦੀ ਆਓ, ਆਪਾਂ ਅਗਲਾ ਪ੍ਰੋਗਰਾਮ ਫਿਨਿਸ਼ ਕਰੀਏ।
ਨਸ਼ੇ ਦੀ ਲਤ ਨੂੰ ਖਤਮ ਕਰਨ ਵਾਸਤੇ ਔਰ ਨੌਜਵਾਨਾਂ ਨੂੰ ਖੇਡਾਂ ਦੇ ਪ੍ਰਤੀ ਜਾਗਰੂਕ ਕਰਨ ਵਾਸਤੇ ਮੋਗਾ ਪੁਲਿਸ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਟੂਰਨਾਮੈਂਟ ਕਰਵਾਏ ਗਏ ਨੇ। ਕੀ ਕਹੋਗੇ?
ਅ, ਇੱਕ ਨਸ਼ੇ ਦੇ ਖਿਲਾਫ ਜਿਹੜੀ ਆਪਾਂ ਅ, ਚੌਤਰਫਾ ਲੜਾਈ ਜਿਹੜੀ ਇਸ ਟਾਈਮ ਦੇ ਉੱਪਰ ਲੜ ਰਹੇ ਹਾਂ, ਜਿਹਦੇ ਵਿੱਚ ਕਿ ਅਸੀਂ ਵੱਖ-ਵੱਖ ਚੀਜ਼ਾਂ ਕਰ ਰਹੇ ਹਾਂ। ਇਹਦੇ ਵਿੱਚ ਇੱਕ ਪਾਸੇ ਤਾਂ ਇਨਫੋਰਸਮੈਂਟ ਹੈ, ਜਿਹਦੇ ਵਿੱਚ ਕਿ ਪੁਰਾਣੇ ਜਿਹੜੇ ਅਕਿਊਜ਼ਡ ਹੈਗੇ ਨੇ, ਜਿਨ੍ਹਾਂ ਦੀ ਹਿਸਟਰੀ ਸ਼ੀਟਸ ਹੈਗੀਆਂ, ਆਪਾਂ ਉਹਨਾਂ ਦੀ ਹਿਸਟਰੀ ਸ਼ੀਟਸ ਖੋਲ੍ਹ ਰਹੇ ਹਾਂ। ਕੋਈ ਹਿਸਟਰੀ ਸ਼ੀਟਰਸ ਹੈਗੇ ਨੇ, ਉਹਨਾਂ ਨੂੰ ਵੈਰੀਫਾਈ ਕਰ ਰਹੇ ਨੇ। ਇਸ ਤੋਂ ਇਲਾਵਾ ਜਿਹੜੇ ਰਿਪੀਟ ਆਫੈਂਡਰਸ ਨੇ, ਉਹਨਾਂ ਦੇ ਉੱਪਰ ਅ, ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜਾ ਹੈ, ਜਿਹੜੇ ਅ, ਆਪਣਾ ਲੋਕਾਂ ਨੂੰ ਇੱਕ ਓਪਰਚੁਨਿਟੀ ਦੇਣ ਦੇ, ਜਿਹੜੇ ਕੋਈ ਅਡਿਕਟਸ ਹੈਗੇ ਨੇ, ਉਹਨਾਂ ਨੂੰ ਇੱਕ ਓਪਰਚੁਨਿਟੀ ਦੇਣ ਦੇ ਲਈ ਅਸੀਂ ਵੀ ਡੀ ਸੀਜ਼ ਬਣਾਈਆਂ ਹੈਗੀਆਂ। ਵਿਲੇਜ ਡਿਫੈਂਸ ਕਮੇਟੀ ਸਾਡੇ ਸਾਰੇ ਪਿੰਡਾਂ ਦੇ ਵਿੱਚ ਬਣ ਚੁੱਕੀਆਂ ਹਨ। ਅਤੇ ਇਸ ਤੋਂ ਇਲਾਵਾ ਜਿਹੜਾ ਲੋਕਾਂ ਨੂੰ ਅਤੇ ਅ, ਆਪਣੇ ਜਾਗਰੂਕ ਕਰਨ ਦੇ ਲਈ ਅਤੇ ਅ, ਉਹਨਾਂ ਦੇ ਅ, ਜਿਹੜੇ ਵੀ ਕਿਤੇ ਅ, ਆਪਣਾ ਕੋਈ ਜੇ ਕੋਈ ਐਡਿਕਟ ਹੈ ਤਾਂ ਉਹਨੂੰ ਇਸ ਚੀਜ਼ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਅ, ਅਸੀਂ ਮੋਗਾ ਜ਼ਿਲ੍ਹੇ ਦੇ ਵਿੱਚ ਵੱਖਰੇ ਤੌਰ ਦੇ ਉੱਪਰ, ਉਚੇਚੇ ਤੌਰ ਦੇ ਉੱਪਰ ਅਸੀਂ ਕਾਫੀ ਸਾਰੇ ਪ੍ਰੋਗਰਾਮਸ ਕਰਾਏ ਸਨ, ਜਿਨ੍ਹਾਂ ਦੇ ਵਿੱਚ ਕਿ ਕੱਲ੍ਹ ਜਿਹੜਾ ਹੈਗਾ ਉਹ ਸਾਰੇ ਪ੍ਰੋਗਰਾਮਸ ਉਹਨਾਂ ਦਾ ਕਲਮੀਨੇਸ਼ਨ ਹੋਇਆ ਔਰ ਉਹਦੇ ਵਿੱਚ ਜਿਹੜੇ ਫਾਈਨਲ ਪ੍ਰੋਗਰਾਮ ਸੀ, ਉਹਦੇ ਵਿੱਚ ਕਾਫੀ ਸਾਰਾ ਸਕੂਲਸ ਅਤੇ ਬਾਕੀ ਥਾਵਾਂ ਦੇ ਬੱਚਿਆਂ ਨੇ ਪਾਰਟੀਸਪੇਟ ਕੀਤਾ। ਵੱਖਰੇ ਵੱਖਰੇ ਕੰਪੀਟੀਸ਼ਨ, ਜਿਵੇਂ ਕਿ ਆਪ ਜੀ ਨੇ ਦੱਸਿਆ, ਕ੍ਰਿਕਟ ਦੇ ਕੰਪੀਟੀਸ਼ਨ, ਫੁੱਟਬਾਲ ਦਾ ਕੰਪੀਟੀਸ਼ਨ ਅਤੇ ਬਾਸਕਟਬਾਲ ਦਾ ਕੰਪੀਟੀਸ਼ਨ ਅਤੇ ਵਾਲੀਬਾਲ ਦਾ ਕੰਪੀਟੀਸ਼ਨ ਕਰਾਏ ਗਏ। ਇਸ ਤੋਂ ਇਲਾਵਾ ਵੱਖਰੇ ਵੱਖਰੇ ਹੋਰ ਸਪੋਰਟਸ ਵੀ ਜਿਹੜੇ ਹੈਗੇ ਨੇ, ਉਹਨਾਂ ਬਾਰੇ ਵੀ ਸਾਰਿਆਂ ਨੂੰ ਜਾਗਰੂਕ ਕੀਤਾ ਗਿਆ ਅਤੇ ਇਸ ਨਸ਼ੇ ਦੀ ਲਤ ਤੋਂ ਦੂਰ ਰਹਿਣ ਦੇ ਲਈ ਔਰ ਜੇ ਕਿਸੇ ਨੂੰ ਨਸ਼ੇ ਦੀ ਲਤ ਲੱਗ ਗਈ ਹੈ ਤਾਂ ਉਹਨੂੰ ਸਪੋਰਟ ਕਰਕੇ ਇਸ ਨਸ਼ੇ ਦੀ ਲਤ ਤੋਂ ਬਾਹਰ ਕੱਢਣ ਦੇ ਲਈ ਅਸੀਂ ਜਿਹੜਾ ਹੈਗਾ ਉਚੇਚੇ ਤੌਰ ਦੇ ਉੱਪਰ ਇਹ ਇਨੀਸ਼ੀਏਟਿਵ ਲਿੱਤਾ ਹੈਗਾ। ਇਹਦੇ ਵਿੱਚ ਸਾਡੇ ਵੱਲੋਂ ਅਪੀਲ ਹੈ ਸਾਰਿਆਂ ਨੂੰ ਵੀ ਵੱਧ ਚੜ੍ਹ ਕੇ ਹਿੱਸਾ ਲੈਣ ਅਤੇ ਜਿੱਥੇ ਵੀ ਕੋਈ ਇਨਫੋਰਮੇਸ਼ਨ ਆਉਂਦੀ ਹੈ ਡਰੱਗਸ ਦੇ ਰਿਗਾਰਡਿੰਗ, ਉਹ ਜ਼ਰੂਰ ਸਾਨੂੰ ਪ੍ਰੋਵਾਈਡ ਕਰਨ।
ਅਗਾਂਹ ਆਉਣ ਵਾਲੇ ਦਿਨਾਂ 'ਚ ਵੀ ਇੱਦਾਂ ਹੀ ਟੂਰਨਾਮੈਂਟ ਚੱਲਣਗੇ?
ਬਿਲਕੁਲ, ਸਾਡੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਤਰੀਕੇ ਦੇ ਟੂਰਨਾਮੈਂਟ ਕੀਤੇ ਜਾਣਗੇ। ਮੈਂ ਜਿਵੇਂ ਆਪ ਜੀ ਨੂੰ ਦੱਸਿਆ ਕਿ ਆਪਾਂ ਵਿਲੇਜ ਡਿਫੈਂਸ ਕਮੇਟੀ ਜਿਹੜੀ ਹੈਗੀ ਆ, ਸਾਡੇ ਜਿਹੜੇ ਛੇ ਸੌ ਤੋਂ ਉੱਪਰ ਪਿੰਡ ਹੈਗੇ ਨੇ, ਸਾਰੇ ਪਿੰਡਾਂ ਦੇ ਵਿੱਚ ਅਸੀਂ ਵਿਲੇਜ ਡਿਫੈਂਸ ਕਮੇਟੀ ਜਿਹੜੀਆਂ ਹੈਗੀਆਂ ਬਣਾ ਚੁੱਕੇ ਹੈਗੇ ਆ ਔਰ ਸਾਡੇ ਵੱਲੋਂ ਕੋਸ਼ਿਸ਼ ਹੈ ਵੀ ਇਹਨਾਂ ਸਾਰੀਆਂ ਕਮੇਟੀਜ਼ ਨੂੰ ਐਸ ਐਚ ਓ ਸਾਹਿਬਾਨ ਅਤੇ ਡੀ ਐਸ ਪੀ ਸਾਹਿਬਾਨ ਇੱਕ ਵਾਰੀ ਪਰਸਨਲੀ ਵਿਜ਼ਿਟ ਕਰਨਗੇ ਔਰ ਜਿਹੜੇ ਮੇਜਰ ਕੋਈ ਹੌਟ ਸਪੌਟਸ ਹੈਗੇ ਨੇ ਜਾਂ ਜਿੱਥੇ ਜਿੱਥੇ ਕੋਈ ਜ਼ਿਆਦਾ ਸਾਨੂੰ ਕੰਪਲੇਂਟ ਆ ਰਹੀ ਹੈਗੀ ਹੈ ਜਾਂ ਜਿੱਥੇ ਕੋਈ ਹਿਸਟਰੀ ਸ਼ੀਟਸ ਜ਼ਿਆਦਾ ਹੈਗੀਆਂ, ਜਿੱਥੇ ਦੀ ਕੋਈ ਅਕਿਊਜ਼ਡ ਜ਼ਿਆਦਾ ਹੈਗੇ ਨੇ, ਉਹਨਾਂ ਦੇ ਵਿੱਚ ਮੇਰੇ ਵੱਲੋਂ ਪਰਸਨਲੀ ਵੀ ਜਿਹੜਾ ਹੈਗਾ ਉਹਨਾਂ ਸਾਰੀ ਬੀ ਡੀ ਸੀਜ਼ ਦੇ ਨਾਲ ਮੀਟਿੰਗ ਕਰਕੇ ਉਹਨਾਂ ਸਾਰਿਆਂ ਦੇ ਨਾਲ ਆਪਣਾ ਇਹਦੇ ਉੱਪਰ ਵੱਖਰੇ ਤੌਰ ਦੇ ਉੱਪਰ ਵਿਚਾਰ ਵਟਾਂਦਰਾ ਕੀਤਾ ਜਾਊਗਾ ਅਤੇ ਜੋ ਵੀ ਕੋਈ ਇਨਫੋਰਮੇਸ਼ਨ ਆਉਂਦੀ ਉਹਦੇ ਉੱਪਰ ਅਸੀਂ ਐਕਟ ਕਰਾਂਗੇ।